ਗੁਰੂ ਨਾਨਕ ਦੇਵ ਜੀ ਦੇ ਸੇਰ ਵੱਟੇ, ਜਿਨ੍ਹਾਂ ਨਾਲ ਉਹ 13-13 ਤੋਲਿਆ ਕਰਦੇ ਸੀਗੇ। ਪਰ ਇਹਨਾਂ ਵੱਟਿਆਂ ਤੇ ਕੁਝ ਲਿਖਿਆ ਨਹੀਂ ਹੈਗਾ ਕਿ ਇਹ ਕਿੰਨੇ ਸੇਰ ਦਾ। ਦਰਸ਼ਨ ਕਰ ਲਓ।
ਦੋਸਤੋ, ਜਿੱਥੇ ਆਪਾਂ ਖੜ੍ਹੇ ਆ ਨਾ, ਇਹ ਦੌਲਤ ਖਾਨ ਦਾ ਮੋਦੀਖਾਨਾ ਸੀਗਾ, ਜਿੱਥੇ ਗੁਰੂ ਨਾਨਕ ਦੇਵ ਜੀ ਨੌਕਰੀ ਕਰਦੇ ਸੀ ਮੋਦੀ ਦੀ ਤੇ ਲੋਕਾਂ ਨੂੰ ਸੌਦਾ ਤੋਲ ਕੇ ਦਿਆ ਕਰਦੇ ਸੀਗੇ। ਇਹ ਉਹੀ ਵੱਟੇ ਆ ਜਿਨ੍ਹਾਂ ਨਾਲ ਉਹ ਤੋਲ ਕੇ ਝੋਲੀਆਂ ਭਰ ਕੇ ਸਾਡੇ ਵਰਗੇ ਗਰੀਬਾਂ ਨੂੰ ਭੇਜਿਆ ਕਰਦੇ ਸੀਗੇ। ਦੋਸਤੋ, ਇਹ ਜਿਹੜਾ ਗੁਰਦੁਆਰਾ ਹੱਟ ਸਾਹਿਬ ਬਣਿਆ ਹੈਗਾ ਨਾ, ਇਹ ਉਸੇ ਜਗ੍ਹਾ ਤੇ ਬਣਿਆ ਹੈਗਾ ਜਿੱਥੇ ਮੋਦੀਖਾਨੇ ਵਿੱਚ ਗੁਰੂ ਸਾਹਿਬ ਨੌਕਰੀ ਕਰਦੇ ਸੀਗੇ। ਇਹ ਸੁਲਤਾਨਪੁਰ ਲੋਧੀ ਦੇ ਵਿੱਚ ਮੌਜੂਦ ਹੈਗਾ ਜਿੱਥੇ ਆਪਾਂ ਖੜ੍ਹੇ ਹਾਂ। ਇੱਥੇ ਗੁਰੂ ਸਾਹਿਬ ਅਨਾਜ ਤੋਲਿਆ ਕਰਦੇ ਸੀਗੇ।
ਸਕਦਾ ਦੋਸਤੋ, ਵੱਡਾ ਜਿਹੜਾ ਹੈਗਾ ਵੱਟਾ ਇਹ 5 ਕਿਲੋ ਦਾ ਹੋਵੇ ਤੇ ਸਾਈਡ ਵਾਲੇ ਇਹ ਵੱਡੇ ਇਹ 2-2 ਕਿਲੋ ਦੇ ਹੋਣਗੇ ਤੇ ਰਾਈਟ ਸਾਈਡ ਤੇ ਜਿਹੜੇ ਹੈਗੇ ਆ ਛੋਟੇ, ਇਹ ਕਿਲੋ ਦੇ ਹੋਊਗੇ। ਬਾਕੀ ਸੇਰ ਸੇਰ, ਅੱਧਾ ਸੇਰ ਪੌਂ ਦੇ ਹੋਊਗੇ, ਕਿਉਂਕਿ ਉਸ ਟਾਈਮ ਤੇ ਸੇਰ ਹੀ ਚੱਲਦਾ ਸੀਗਾ, ਕਿਲੋ ਨਹੀਂ ਸੀ ਹੈਗੇ। ਗੁਰੂ ਸਾਹਿਬ ਇਹਨਾਂ ਵੱਟਿਆਂ ਨਾਲ ਲੋੜਵੰਦਾਂ ਨੂੰ ਜਿਹੜਾ ਹੈਗਾ ਰਾਸ਼ਨ ਤੋਲਿਆ ਕਰਦੇ ਸੀ। ਕਿਸੇ ਵੀ ਗਰੀਬ ਜਾਂ ਲੋੜਵੰਦ ਨੂੰ ਮੋੜਿਆ ਨਹੀਂ ਸੀ ਕਰਦੇ, ਉਹ ਬਸ 13-13 ਤੋਲ ਕੇ ਝੋਲੀਆਂ ਭਰ ਕੇ ਭੇਜਦੇ ਸੀਗੇ। ਇਹ ਵੱਟੇ ਅੱਜ ਵੀ ਮੌਜੂਦ ਆ ਗੁਰਦੁਆਰਾ ਸਾਹਿਬ ਹੱਟ ਸਾਹਿਬ ਵਿੱਚ, ਸੁਲਤਾਨਪੁਰ ਲੋਧੀ। ਬਾਕੀ ਦੋਸਤੋ, ਬਾਬਾ ਨਾਨਕ ਹੀ ਜਾਣਦਾ ਇਹ ਕਿੰਨੇ ਕਿੰਨੇ ਸੇਰ ਦੇ ਆ। ਤੁਸੀਂ ਦਰਸ਼ਨ ਕਰ ਲਓ।